ਤੇ ਪੂਰਾ ਜਿੰਨੇ ਵੀ ਨੌਜਵਾਨ ਪਹੁੰਚ ਰਹੇ ਨੇ, ਜਾਬਤੇ ਦੇ ਵਿੱਚ ਰਹਿਣਾ। ਮੇਰੀ ਸਾਰੇ ਨੌਜਵਾਨਾਂ ਨੂੰ ਬੇਨਤੀ ਹੈ ਮੇਰੇ ਭਰਾਵੋ, ਪੂਰਾ ਜਾਬਤੇ ਦੇ ਵਿੱਚ ਰਹਿਣਾ, ਅਨੁਸ਼ਾਸਨ ਦੇ ਵਿੱਚ ਰਹਿਣਾ। ਲੜਾਈ ਪੰਜਾਬ ਦੀ ਆ, ਲੜਾਈ ਪੰਜਾਬ ਦੀਆਂ ਜ਼ਮੀਨਾਂ ਬਚਾਉਣ ਦੀ ਆ, ਕਿਸਾਨੀ ਬਚਾਉਣ ਦੀ ਆ।
ਸਿੰਘ ਸ਼ਹੀਦਾਂ ਗੁਰਦੁਆਰੇ ਤੇ।
ਜਿੰਨਾ ਜਾਬਤੇ ਦੇ ਵਿੱਚ ਰਹੋਗੇ, ਏਕੇ ਦੇ ਵਿੱਚ ਰਹੋਗੇ, ਉਨਾ ਹੀ ਜਿਹੜਾ ਇਹ ਸਾਡਾ ਜਿਹੜਾ ਮਾਰਚ ਆ ਮਹੱਤਵਪੂਰਨ ਹੋਣਾ, ਉਨਾ ਹੀ ਸਰਕਾਰਾਂ ਦਾ ਦਬਾਅ ਪੈਣਾ। ਸਾਰੇ ਮੇਰੇ ਨੌਜਵਾਨ ਭਰਾਵਾਂ ਨੂੰ ਬੇਨਤੀ ਆ, ਕਿਸੇ ਨੇ ਹੁੱਲੜਬਾਜ਼ੀ ਨਹੀਂ ਕਰਨੀ। ਇਹ ਮੇਰੇ ਸਾਰੇ ਨੌਜਵਾਨਾਂ ਨੂੰ ਬੇਨਤੀ ਆ ਹੱਥ ਬੰਨ੍ਹ ਕੇ, ਕਿਉਂਕਿ ਲੜਾਈਆਂ ਲੜਨੀਆਂ ਸਿੱਖੋ, ਅੰਦੋਲਨ ਨਾਲ ਲੜਨੇ ਸਿੱਖੋ। ਆਪਾਂ ਕਿਵੇਂ ਜਿਹੜੀਆਂ ਆਪਣੇ ਜੰਗਾਂ ਨੂੰ ਜਿੱਤਣਾ, ਉਹ ਸਾਰੀਆਂ ਉਵੇਂ ਜਿੱਤ ਨੂੰ ਸਿੱਖਣਾ ਆਪਣੇ ਲਈ ਜ਼ਰੂਰੀ ਹੈ। ਇਹ ਆਪਣੇ ਲਈ ਇੱਕ ਸਕੂਲ ਹੈ, ਇਹ ਇੱਥੇ ਆਪਣੇ ਲਈ ਇੱਕ ਪ੍ਰੀਖਿਆ ਦਾ ਦੇਣਾ ਆਪਣਾ, ਕਿਵੇਂ ਜਿਹੜੇ ਆਪਾਂ ਜਾਬਤੇ ਦੇ ਵਿੱਚ ਰਹਿ ਕੇ ਅੰਦੋਲਨ ਨੂੰ ਲੜਨਾ। ਸਾਰੇ ਨੌਜਵਾਨ ਉਧਰ ਲਾ ਲਓ ਬਈ, ਆ ਜਾਓ।
ਲਓ ਜੀ, ਫੁੱਲ ਤਿਆਰੀਆਂ ਹੋ ਗਈਆਂ ਜੀ ਮੋਹਾਲੀ ਤੋਂ ਸ਼ੰਭੂ ਬਾਰਡਰ ਜਾਣ ਦੀਆਂ।
ਲੋਕਾਂ ਦੇ ਹੱਕ ਵੱਧਦੇ ਜਾਣੇ, ਮੰਗ ਮੰਗ ਕੇ ਵੇਖ ਲਿਆ, ਜ਼ੋਰ ਜਮਾ ਕੇ ਵੇਖਾਂਗੇ। ਇਹ ਸਰਕਾਰ ਕਰਦੀ ਕੀ, ਹੇਰਾ ਫੇਰੀ ਚਾਰ ਸੌ ਵੀਹ, ਫੇਰੀ ਚੱਕ ਦਿਆਂਗੇ, ਤੇ ਗੋਡਾ ਰੱਖ ਦਿਆਂਗੇ। ਮੋਦੀ ਦੇ ਗੁੰਡਿਆਂ ਦੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਮੋਦੀ ਜੁੰਡਲੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕਾਰਪੋਰੇਟ ਘਰਾਣਿਆਂ ਦੇ ਦੱਲੇ ਦਲਾਲ ਹਾਕਮ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕਾਰਪੋਰੇਟ ਘਰਾਣਿਆਂ ਦੇ ਦੱਲੇ ਦਲਾਲ ਹਾਕਮ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਮਰ ਗਿਆ ਮੋਦੀ, ਹਾਏ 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 ਹਾਏ। ਅੰਬਾਨੀ ਅਡਾਨੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸੈਂਟਰ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਮੋਦੀ ਦਾ ਭ੍ਰਿਸ਼ਟ ਲਾਣਾ ਵਾਲਾ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕਿਸਾਨ ਮਜ਼ਦੂਰ ਨੌਜਵਾਨ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।
ਤੇਰਾਂ ਤਰੀਕ ਨੂੰ ਆ ਬਾਈ, ਤੇਰਾਂ ਤਰੀਕ ਨੂੰ ਦਿੱਕਤ ਹੋ ਗਈ ਜੀ, ਬਾਈ ਨਾਲ ਬਾਅਦ ਚੋਂ ਕਰਾਵਾਂਗੇ ਗੱਲ।
ਕਿਸਾਨ ਮਜ਼ਦੂਰ ਨੌਜਵਾਨ ਏਕਤਾ ਜਿੰਦਾਬਾਦ। ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ।
ਬਾਈ ਨਾਲ ਕਰਾਉਣਾ ਤੁਹਾਡੀ ਗੱਲ ਤੇਰਾਂ ਤਰੀਕ ਨੂੰ। ਤੇਰਾਂ ਤਰੀਕ ਨੂੰ ਕਿੱਥੇ ਹਮਲਾ ਹੋਇਆ ਸੀ ਤੁਹਾਡੇ ਤੇ? ਤੇਰਾਂ ਤਰੀਕ ਨੂੰ ਕੀ ਦਿੱਕਤ ਹੋ ਗਈ?
Hello hello.
ਚਲੋ ਕਰ ਲੈਣ ਦੋ, ਫਿਰ ਕਰਾਂਗੇ ਆਪਾਂ। ਚਲੋ ਬਾਅਦ ਚੋਂ ਗੱਲ ਕਰੋ ਬਾਪੂ, ਚੱਕ ਦੋ ਕੰਮ ਕਰਾਂ।
ਕਿਸਾਨਾਂ ਮਜ਼ਦੂਰਾਂ ਦਾ ਏਕਾ ਜਿੰਦਾਬਾਦ। ਇਹ ਸਰਕਾਰ ਮੁਰਦਾਬਾਦ। ਮਰ ਗਿਆ ਮੋਦੀ, ਹਾਏ ਹਾਏ।
ਇੱਥੋਂ ਨਾ ਜਿਹੜਾ ਇੱਥੋਂ ਖਾਸ ਇਹ ਗੱਲ ਹੋਈ, ਇੱਥੋਂ ਨਾ ਬਹੁਤ ਸਾਰੇ ਨੌਜਵਾਨ ਕਹਿੰਦੇ ਸੀਗੇ ਕਿ ਅਸੀਂ ਇੱਥੋਂ ਅਸੀਂ ਮਾਰਚ ਦੇ ਵਿੱਚ ਸ਼ਾਮਲ ਹੋਣਾ। ਅਗਲਾ ਜਿਹੜਾ ਸਾਡਾ ਪ੍ਰੋਗਰਾਮ ਹੋਊਗਾ ਸੰਗਰੂਰ ਦਾ, ਫਿਰ ਪਟਿਆਲੇ ਦਾ ਪ੍ਰੋਗਰਾਮ ਹੈ, ਫਿਰ ਐਵੇਂ ਅਲੱਗ-ਅਲੱਗ ਸ਼ਹਿਰਾਂ ਦੇ ਵਿੱਚੋਂ ਪ੍ਰੋਗਰਾਮ।